ਹਾਲੇਲੂਇਆ। ਮਹਾਨ ਸਰਵ ਸ਼ਕਤੀਮਾਨ ਪਰਮੇਸ਼ਵਰ, ਤੁਹਾਡੀ ਮਹਿਮਾ, ਤੁਹਾਡੀ ਵਡਿਆਈ ਮੇਰੇ ਪਿਤਾ। ਸੱਚਮੁੱਚ ਖੁਦਾ ਬਾਪ, ਤੁਸੀਂ ਆਦਿ ਹੋ, ਤੁਸੀਂ ਅੰਤ ਹੋ, ਤੁਸੀਂ ਅਲਫਾ ਹੋ, ਤੁਸੀਂ ਓਮੇਗਾ ਹੋ ਮੇਰੇ ਪਿਤਾ। ਅੱਜ ਕੱਲ੍ਹ ਔਰ ਜੁਗੋ ਜੁਗ ਅਟਲ ਪਰਮੇਸ਼ਵਰ ਹੋ ਪ੍ਰਭੂ। ਔਰ ਪਰਮੇਸ਼ਵਰ, ਮੈਂ ਤੁਹਾਡੀ ਮਹਿਮਾ ਕਰਦਾ, ਵਡਿਆਈ ਕਰਦਾ ਮੇਰੇ ਪਿਤਾ, ਕਿਉਂਕਿ ਤੁਸੀਂ ਹਰ ਇਨਸਾਨ ਨੂੰ ਮੇਰੇ ਪਿਤਾ ਆਪਣੇ ਸਰੂਪ ਤੇ ਆਪਣੇ ਸੁਭਾਅ ਦੇ ਉੱਤੇ ਬਣਾਇਆ। ਔਰ ਪਰਮੇਸ਼ਰ, ਤੁਸੀਂ ਸਾਨੂੰ ਇਸ ਲਈ ਬਣਾਇਆ ਹੈ ਮੇਰੇ ਪ੍ਰਭੂ ਕਿ ਅਸੀਂ ਤੁਹਾਡੀ ਵਡਿਆਈ ਕਰੀਏ, ਤੁਹਾਡੀ ਮਹਿਮਾ ਕਰੀਏ, ਤੁਹਾਡੇ ਨਾਮ ਦੀ ਉਸਤਤ ਕਰੀਏ ਮੇਰੇ ਪਿਤਾ। ਔਰ ਮੇਰੇ ਪਰਮੇਸ਼ਰ, ਸੱਚਮੁੱਚ ਹਰ ਵਕਤ ਹਰ ਘੜੀ ਤੁਸੀਂ ਸਾਡੇ ਨਾਲ ਰਹਿੰਦੇ ਹੋ ਮੇਰੇ ਪਿਤਾ, ਕਿਉਂਕਿ ਤੁਹਾਡੇ ਵਾਅਦੇ ਪੱਕੇ ਨੇ ਮੇਰੇ ਪਿਤਾ ਪਰਮੇਸ਼ਰ। ਤੁਹਾਡੇ ਵਚਨ ਦੇ ਵਿੱਚ ਲਿਖੀ ਗਈ ਇੱਕ ਇੱਕ ਗੱਲ ਸੱਚੀ ਹੈ ਮੇਰੇ ਪਿਤਾ, ਔਰ ਉਹ ਸਭ ਗੱਲਾਂ ਪੂਰੀਆਂ ਹੁੰਦੀਆਂ ਨੇ ਮੇਰੇ ਪ੍ਰਭੂ, ਕਿਉਂਕਿ ਤੁਹਾਡੇ ਵਚਨ ਅਟਲ ਹਨ ਮੇਰੇ ਪਿਤਾ। ਔਰ ਮੇਰੇ ਪਰਮੇਸ਼ਰ, ਤੁਸੀਂ ਵਚਨ ਦੇ ਵਿੱਚ ਲਿਖ ਦਿੱਤਾ ਹੈ ਮੇਰੇ ਮਹਾਨ ਪਰਮੇਸ਼ਰ ਕਿ ਮੈਂ ਹਰ ਰੋਜ਼ ਤੇਰੇ ਨਾਲ ਆ ਮੇਰੇ ਪਿਤਾ, ਨਾ ਡਰ ਨਾ ਘਬਰਾ, ਮੈਂ ਤੇਰੇ ਅੰਗ ਸੰਗ ਆਂ। ਸੱਚਮੁੱਚ ਪਰਮੇਸ਼ਰ, ਤੁਸੀਂ ਸਾਡੇ ਨਾਲ ਹੋ ਮੇਰੇ ਪਿਤਾ। ਤੁਹਾਡੀ ਦਇਆ, ਤੁਹਾਡੀ ਕਿਰਪਾ, ਤੁਹਾਡਾ ਅਨੁਗ੍ਰਹਿ ਸਦਾ ਸਾਡੇ ਜੀਵਨਾਂ ਦੇ ਉੱਤੇ ਬਣਿਆ ਹੋਇਆ ਹੈ ਮੇਰੇ ਪਿਤਾ। ਇੱਕ ਤੁਹਾਡੀ ਦਇਆ ਹੀ ਹੈ ਮੇਰੇ ਪ੍ਰਭੂ ਜੋ ਸਾਨੂੰ ਬਚਾਈ ਰੱਖਦੀ ਹੈ ਪ੍ਰਭੂ। ਇੱਕ ਤੁਹਾਡੀ ਕਿਰਪਾ ਹੈ ਮੇਰੇ ਪਿਤਾ ਜੋ ਸਾਨੂੰ ਸੰਭਾਲ ਕੇ ਰੱਖਦੀ ਹੈ ਮੇਰੇ ਪਿਤਾ ਪਰਮੇਸ਼ਰ। ਔਰ ਤੁਹਾਡੀ ਸਾਮਰਥ ਹੈ ਮੇਰੇ ਪ੍ਰਭੂ ਜੋ ਸਾਨੂੰ ਨਵਾਂ ਬਲ ਦੇ ਕੇ ਤੁਹਾਡੀ ਮਹਿਮਾ ਕਰਨੀ ਸਿਖਾਉਂਦੀ ਹੈ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਵਰ, ਸਾਨੂੰ ਆਪਣੀ ਮਹਿਮਾ ਕਰਨੀ ਸਿਖਾਓ ਮੇਰੇ ਪਿਤਾ, ਵਡਿਆਈ ਕਰਨੀ ਸਿਖਾਓ ਮੇਰੇ ਪਿਤਾ ਪਰਮੇਸ਼ਰ। ਔਰ ਖੁਦਾ ਬਾਪ, ਅੱਜ ਇੱਕ ਇੱਕ ਦੇ ਜੀਵਨ ਦੇ ਵਿੱਚ ਆ ਜਾਓ ਮੇਰੇ ਪਿਤਾ। ਔਰ ਖੁਦਾ ਬਾਪ, ਜੋ ਤੁਹਾਡੇ ਵਚਨ ਨੇ ਮੇਰੇ ਪਿਤਾ, ਅੱਜ ਤੁਹਾਡੇ ਵਚਨ ਦੀ ਸਾਮਰਥ ਦੇ ਦੁਆਰਾ ਮੇਰੇ ਪ੍ਰਭੂ ਇੱਕ ਇੱਕ ਜਨ ਦੀ ਅੱਖਾਂ ਦੇ ਵਿੱਚੋਂ ਹਰੇਕ ਹੰਝੂ ਪੂੰਝਿਆ ਜਾਵੇ ਮੇਰੇ ਪਿਤਾ। ਔਰ ਮੇਰੇ ਪਰਮੇਸ਼ਵਰ, ਦੁੱਖ, ਸੋਗ, ਉਹ ਮੇਰੇ ਪਿਤਾ ਸਭ ਕੁਝ ਅੱਜ ਤੁਹਾਡੇ ਲੋਕਾਂ ਦੇ ਜੀਵਨ ਚੋਂ ਹਮੇਸ਼ਾ ਲਈ ਖਤਮ ਹੋ ਜਾਵੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਅੱਜ ਤੁਸੀਂ ਆਪਣੇ ਪਵਿੱਤਰ ਵਚਨ ਦੇ ਵਿੱਚ ਸਾਨੂੰ ਨਵਾਂ ਬਲ ਦੇ ਰਹੇ ਹੋ ਮੇਰੇ ਪਿਤਾ। ਅੱਜ ਆਪਣੇ ਵਚਨ ਦੇ ਦੁਆਰਾ ਸਾਨੂੰ ਨਵੀਂ ਆਸ ਦੇ ਰਹੇ ਹੋ ਮੇਰੇ ਪਰਮੇਸ਼ਰ। ਤੁਸੀਂ ਕਿਹਾ ਹੈ ਮੇਰੇ ਪ੍ਰਭੂ, ਪ੍ਰਕਾਸ਼ਿਤ ਵਾਕਿਆ ਮੇਰੇ ਪਿਤਾ ਉਹਦਾ ਇੱਕੀ ਅਧਿਆਇ ਉਹਦੀ ਚਾਰ ਆਇਤ ਵਿੱਚ ਮੇਰੇ ਪਿਤਾ ਪਰਮੇਸ਼ਰ ਕਿ ਮੈਂ ਹਰੇਕ ਹੰਝੂ ਅੱਜ ਤੁਹਾਡੀਆਂ ਅੱਖਾਂ ਦੇ ਵਿੱਚੋਂ ਪੂੰਝ ਦਵਾਂਗਾ ਮੇਰੇ ਪਿਤਾ। ਔਰ ਨਾ ਗਾਂਹ ਨੂੰ ਸੋਗ ਹੋਵੇਗਾ, ਨਾ ਕੋਈ ਦੁੱਖ ਹੋਵੇਗਾ, ਨਾ ਹੀ ਰੋਣਾ ਹੋਵੇਗਾ, ਬਲਕਿ ਪ੍ਰਭੂ ਤੁਸੀਂ ਕਹਿ ਰਹੇ ਹੋ ਕਿ ਪਿਛਲੀਆਂ ਗੱਲਾਂ ਸਭ ਬੀਤ ਗਈਆਂ ਹਨ ਮੇਰੇ ਪਿਤਾ। ਅੱਜ ਦਾ ਇਹ ਵਚਨ ਮੇਰੇ ਪਰਮੇਸ਼ਵਰ ਸੱਚਮੁੱਚ ਖੁਦਾ ਬਾਪ ਇੱਕ ਇੱਕ ਦੇ ਜੀਵਨ ਦੇ ਵਿੱਚ ਮੇਰੇ ਪਿਤਾ, ਇੱਕ ਇੱਕ ਦੇ ਘਰ ਦੇ ਵਿੱਚ ਪ੍ਰਭੂ, ਇੱਕ ਇੱਕ ਦੀ ਜ਼ਿੰਦਗੀ 'ਚ ਪੂਰਾ ਹੋਵੇ ਪ੍ਰਭੂ ਯਿਸੂ ਤੁਹਾਡੇ ਨਾਮ 'ਚ। ਔਰ ਤੁਸੀਂ ਕਹਿ ਦਿੱਤਾ ਹੈ ਆਪਣੇ ਵਚਨ ਦੇ ਵਿੱਚ ਮੇਰੇ ਪਿਤਾ ਕਿ ਮੈਂ ਹਰੇਕ ਹੰਝੂ ਤੁਹਾਡੀਆਂ ਅੱਖਾਂ ਚੋਂ ਪੂੰਝਾਂਗਾ। ਅੱਜ ਮੇਰੇ ਪਰਮੇਸ਼ਵਰ, ਇੱਕ ਇੱਕ ਜਨ ਦੀਆਂ ਅੱਖਾਂ ਦੇ ਵਿੱਚੋਂ ਅੱਜ ਤੁਸੀਂ ਉਹ ਹੰਝੂਆਂ ਨੂੰ ਪੂੰਝ ਰਹੇ ਹੋ ਮੇਰੇ ਪਿਤਾ, ਕਿਉਂਕਿ ਅੱਜ ਤੁਹਾਡਾ ਵਚਨ ਮੇਰੇ ਪਰਮੇਸ਼ਵਰ ਤੁਹਾਡੇ ਲੋਕਾਂ ਦੇ ਘਰਾਂ ਵਿੱਚ ਜਾ ਰਿਹਾ ਮੇਰੇ ਪਿਤਾ, ਇੱਕ ਇੱਕ ਜਨ ਦੇ ਜੀਵਨ ਵਿੱਚ ਜਾ ਰਿਹਾ। ਇਹ ਤੁਹਾਡਾ ਵਾਅਦਾ ਹੈ ਮੇਰੇ ਪਿਤਾ, ਜੋ ਤੁਸੀਂ ਵਚਨ ਵਿੱਚ ਕੀਤਾ ਹੈ ਮੇਰੇ ਪ੍ਰਭੂ, ਆਪਣੇ ਲੋਕਾਂ ਦੇ ਨਾਲ ਮੇਰੇ ਪਿਤਾ, ਜੋ ਵਿਸ਼ਵਾਸ ਕਰਦੇ ਨੇ, ਜੋ ਨਿਹਚਾ ਕਰਦੇ ਨੇ ਪ੍ਰਭੂ। ਅੱਜ ਦਾ ਇਹ ਵਚਨ ਮੇਰੇ ਖੁਦਾ ਬਾਪ ਇੱਕ ਇੱਕ ਜਨ ਦੇ ਜੀਵਨ ਵਿੱਚ ਪੂਰਾ ਹੋ ਰਿਹਾ। ਤੁਸੀਂ ਕਿਹਾ ਹੈ ਪ੍ਰਭੂ ਕਿ ਮੈਂ ਹਰੇਕ ਹੰਝੂ ਤੁਹਾਡੀਆਂ ਅੱਖਾਂ ਦੇ ਵਿੱਚੋਂ ਪੂੰਝ ਦਵਾਂਗਾ। ਅੱਜ ਮੇਰੇ ਪ੍ਰਭੂ, ਹਰ ਉਹ ਹੰਝੂ ਮੇਰੇ ਪਿਤਾ, ਜੋ ਦੁੱਖਾਂ ਦੇ ਕਾਰਨ, ਜੋ ਬਿਮਾਰੀਆਂ ਦੇ ਕਾਰਨ ਮੇਰੇ ਪਿਤਾ, ਜੋ ਪਰੇਸ਼ਾਨੀਆਂ ਦੇ ਕਾਰਨ, ਜੋ ਕਰਜ਼ਿਆਂ ਦੇ ਕਾਰਨ, ਜੋ ਡਿਪਰੈਸ਼ਨ ਦੇ ਕਾਰਨ ਤੁਹਾਡੇ ਲੋਕਾਂ ਦੇ ਜੀਵਨ ਦੇ ਵਿੱਚ ਆਏ ਨੇ, ਅੱਜ ਉਹ ਹਰੇਕ ਹੰਝੂ ਖੁਦਾ ਬਾਪ ਤੁਸੀਂ ਆਪਣੇ ਵਚਨ ਦੀ ਤਾਕਤ ਦੇ ਨਾਲ ਸਾਡੀਆਂ ਅੱਖਾਂ ਦੇ ਵਿੱਚੋਂ ਪੂੰਝ ਰਹੇ ਹੋ ਮੇਰੇ ਪਿਤਾ ਪਰਮੇਸ਼ਰ। ਅੱਜ ਉਹ ਹੰਝੂ ਸਾਫ਼ ਹੋ ਰਹੇ ਨੇ ਮੇਰੇ ਪ੍ਰਭੂ। ਔਰ ਤੁਹਾਡਾ ਵਚਨ ਇਹ ਵੀ ਦੱਸਦਾ ਹੈ ਮੇਰੇ ਪਿਤਾ ਕਿ ਜੋ ਹੰਝੂਆਂ ਨਾਲ ਬੋਂਦੇ ਨੇ, ਉਹ ਜੈਕਾਰਿਆਂ ਨਾਲ ਵੱਢਦੇ ਨੇ ਪ੍ਰਭੂ। ਅੱਜ ਉਹ ਸਮਾਂ ਆ ਚੁੱਕਿਆ ਹੈ ਮੇਰੇ ਪਰਮੇਸ਼ਵਰ ਕਿ ਤੁਸੀਂ ਸਾਡੀਆਂ ਅੱਖਾਂ ਚੋਂ ਉਹਨਾਂ ਹੰਝੂਆਂ ਨੂੰ ਸਾਫ਼ ਕਰ ਰਹੇ ਹੋ ਔਰ ਤੁਹਾਡੇ ਲੋਕ ਅੱਜ ਜੈਕਾਰਿਆਂ ਨਾਲ, ਜੈਕਾਰਿਆਂ ਨਾਲ ਵੱਢਣਾ ਸ਼ੁਰੂ ਕਰ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਜਿਨ੍ਹਾਂ ਜਿਨ੍ਹਾਂ ਨੇ ਖੁਦਾ ਬਾਪ ਆਪਣੇ ਜੀਵਨ ਦੇ ਵਿੱਚ, ਪ੍ਰਾਰਥਨਾਵਾਂ ਦੇ ਵਿੱਚ ਮੇਰੇ ਪਿਤਾ, ਉਹ ਮੇਰੇ ਪਰਮੇਸ਼ਵਰ ਤੁਹਾਡੀ ਮਹਿਮਾ ਲਈ ਮੇਰੇ ਪ੍ਰਭੂ ਹੰਝੂਆਂ ਨਾਲ ਬੀਜਿਆ ਹੈ ਮੇਰੇ ਪਿਤਾ ਪਰਮੇਸ਼ਵਰ, ਖੁਦਾ ਬਾਪ ਅੱਜ ਉਹ ਜੈਕਾਰਿਆਂ ਨਾਲ ਵੱਢਣਗੇ, ਤੁਹਾਡੇ ਇਸ ਵਚਨ ਦੀ ਤਾਕਤ ਦੇ ਨਾਲ ਵੱਢਣਗੇ ਮੇਰੇ ਪਿਤਾ। ਔਰ ਤੁਸੀਂ ਕਿਹਾ ਹੈ ਕਿ ਮੈਂ ਤੁਹਾਡੀਆਂ ਅੱਖਾਂ ਤੋਂ ਹਰ ਹੰਝੂ ਪੂੰਝ ਦਵਾਂਗਾ, ਅਗਾਂਹ ਨੂੰ ਕੋਈ ਮੌਤ ਨਹੀਂ ਹੋਵੇਗੀ। ਅੱਜ ਮੇਰੇ ਪਿਤਾ ਇੱਕ ਇੱਕ ਦੇ ਘਰ ਚੋਂ, ਪਰਿਵਾਰ ਚੋਂ ਉਹ ਮੌਤ ਜੋ ਬਿਮਾਰੀ ਦੇ ਕਾਰਨ ਹੋਣ ਜਾ ਰਹੀ ਸੀ ਮੇਰੇ ਪਿਤਾ, ਜੋ ਦੁੱਖਾਂ ਪਰੇਸ਼ਾਨੀਆਂ ਦੇ ਕਾਰਨ, ਡਿਪਰੈਸ਼ਨ ਦੇ ਕਾਰਨ, ਲੜਾਈ ਝਗੜਿਆਂ ਦੇ ਕਾਰਨ, ਨਸ਼ਿਆਂ ਦੇ ਕਾਰਨ ਮੇਰੇ ਪਿਤਾ, ਉਹ ਕਰਜ਼ਿਆਂ ਦੇ ਕਾਰਨ ਜੋ ਮੌਤਾਂ ਹੋਣ ਜਾ ਰਹੀਆਂ ਸੀ ਮੇਰੇ ਪ੍ਰਭੂ, ਅੱਜ ਉਹ ਮੌਤ ਇੱਕ ਇੱਕ ਦੇ ਘਰ ਚੋਂ ਰਿਮੂਵ ਹੋ ਰਹੀ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਤੁਸੀਂ ਵਚਨ ਵਿੱਚ ਕਹਿ ਦਿੱਤਾ ਹੈ ਕਿ ਮੈਂ ਅੱਜ ਤੁਹਾਡੀਆਂ ਅੱਖਾਂ ਚੋਂ ਹਰ ਹੰਝੂ ਪੂੰਝ ਦਵਾਂਗਾ ਔਰ ਗਾਂਹ ਨੂੰ ਕੋਈ ਮੌਤ ਨਹੀਂ ਹੋਵੇਗੀ, ਕੋਈ ਸੋਗ ਨਹੀਂ ਹੋਵੇਗਾ, ਕੋਈ ਦੁੱਖ ਨਹੀਂ ਹੋਵੇਗਾ, ਕੋਈ ਰੋਣਾ ਨਹੀਂ ਹੋਵੇਗਾ। ਅੱਜ ਉਹ ਸੋਗ ਮੇਰੇ ਪਿਤਾ, ਅੱਜ ਉਹ ਦੁੱਖ ਜੋ ਤੁਹਾਡੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਸੀ ਮੇਰੇ ਪਿਤਾ, ਉਹ ਮੁਸੀਬਤਾਂ ਜੋ ਤੁਹਾਡੇ ਲੋਕਾਂ ਨੂੰ ਪਰੇਸ਼ਾਨ ਕਰ ਰਹੀਆਂ ਸੀ ਮੇਰੇ ਪ੍ਰਭੂ, ਅੱਜ ਮੇਰੇ ਪਰਮੇਸ਼ਵਰ ਉਹ ਇੱਕ ਇੱਕ ਚੀਜ਼ ਇਸ ਵਚਨ ਦੀ ਤਾਕਤ ਦੇ ਨਾਲ ਖੁਦਾ ਬਾਪ ਇੱਕ ਇੱਕ ਦੇ ਘਰ ਚੋਂ ਦੂਰ ਹੋ ਰਹੀ ਹੈ, ਦੂਰ ਹੋ ਰਹੀ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਅੱਜ ਮੇਰੇ ਬਾਪ ਇਹ ਵਚਨ ਦੇ ਦੁਆਰਾ ਜੋ ਲੋਕ ਆਪਣੇ ਘਰ ਵਿੱਚ ਪ੍ਰਾਰਥਨਾ ਕਰਨ ਮੇਰੇ ਪਿਤਾ, ਇਹ ਵਚਨ ਨੂੰ ਜੋ ਆਪਣੇ ਜੀਵਨ ਵਿੱਚ ਗ੍ਰਹਿਣ ਕਰਨ ਮੇਰੇ ਪਿਤਾ, ਇਸ ਵਚਨ ਨੂੰ ਜੋ ਆਪਣੇ ਘਰਾਂ ਵਿੱਚ ਬੋਲਣ ਮੇਰੇ ਪ੍ਰਭੂ, ਕਿ ਤੁਸੀਂ ਕਹਿ ਦਿੱਤਾ ਹੈ ਪ੍ਰਕਾਸ਼ਿਤ ਵਾਕਿਆ ਇੱਕੀ ਅਧਿਆਇ ਉਹਦੀ ਚਾਰ ਆਇਤ ਵਿੱਚ ਕਿ ਮੈਂ ਤੁਹਾਡੀਆਂ ਅੱਖਾਂ ਤੋਂ ਹਰੇਕ ਹੰਝੂ ਪੂੰਝ ਦਵਾਂਗਾ। ਅੱਜ ਜੋ ਇਸ ਵਚਨ ਦੇ ਉੱਤੇ ਅਮਲ ਕਰਨ ਮੇਰੇ ਪਿਤਾ, ਇਸ ਵਚਨ ਨੂੰ ਆਪਣੇ ਜੀਵਨ 'ਚ, ਆਪਣੇ ਪਰਿਵਾਰ 'ਚ, ਆਪਣੇ ਬੱਚਿਆਂ ਦੀ ਜ਼ਿੰਦਗੀ 'ਚ ਰਿਸੀਵ ਕਰਨ ਮੇਰੇ ਪਿਤਾ, ਅੱਜ ਖੁਦਾ ਬਾਪ ਉਹਨਾਂ ਦਾ ਇੱਕ ਇੱਕ ਹੰਝੂ ਪੂੰਝਿਆ ਜਾਵੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਔਰ ਉਹ ਮੌਤ, ਉਹ ਮੌਤ ਹਮੇਸ਼ਾ ਲਈ ਅੱਜ ਉਹਨਾਂ ਦੇ ਜੀਵਨਾਂ 'ਚੋਂ ਰਿਮੂਵ ਹੋ ਜਾਵੇ ਪ੍ਰਭੂ ਯਿਸੂ ਤੁਹਾਡੇ ਨਾਮ 'ਚ, ਜੋ ਮੌਤ ਬਿਮਾਰੀਆਂ ਦੇ ਕਾਰਨ ਹੈ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਪ੍ਰਭੂ ਯਿਸੂ ਅੱਜ ਤੁਹਾਡਾ ਲਹੂ ਮੇਰੇ ਖੁਦਾ ਬਾਪ ਮੈਂ ਤੁਹਾਡੇ ਲੋਕਾਂ ਦੇ ਘਰਾਂ ਤੇ ਲਾਉਂਦਾ ਹਾਂ ਮੇਰੇ ਪਿਤਾ, ਉਹਨਾਂ ਦੇ ਪਰਿਵਾਰਾਂ ਤੇ ਲਾਉਂਦਾ ਹਾਂ ਮੇਰੇ ਪ੍ਰਭੂ, ਇੱਕ ਇੱਕ ਬੱਚੇ ਤੇ, ਨੌਜਵਾਨ ਤੇ, ਬਜ਼ੁਰਗ ਤੇ ਲਾਉਂਦਾ ਹਾਂ ਮੇਰੇ ਪਿਤਾ। ਤੁਹਾਡੇ ਵਚਨ ਦੀ ਸਾਮਰਥ ਸਾਨੂੰ ਸਿਖਾਉਂਦੀ ਹੈ ਮੇਰੇ ਪਿਤਾ ਪਰਮੇਸ਼ਵਰ ਕਿ ਜਦੋਂ ਮੇਰੇ ਪਿਤਾ ਉਹ ਮੌਤ ਦਾ ਫਰਿਸ਼ਤਾ ਆਉਂਦਾ ਸੀਗਾ, ਉਹ ਪੁਰਾਣੇ ਨੇਮ ਦੇ ਵਿੱਚ ਪ੍ਰਭੂ ਲਿਖਿਆ ਹੈ ਕਿ ਜਦੋਂ ਮੌਤ ਦਾ ਫਰਿਸ਼ਤਾ ਆਉਂਦਾ ਸੀ, ਤੁਹਾਡੇ ਲੋਕ ਉਸ ਲੇਲੇ ਨੂੰ ਕੱਟ ਕੇ ਉਹਦਾ ਲਹੂ ਆਪਣੇ ਘਰਾਂ ਤੇ ਲਾ ਲੈਂਦੇ ਸੀ ਮੇਰੇ ਪਿਤਾ, ਤੇ ਉਹ ਮੌਤ ਦਾ ਫਰਿਸ਼ਤਾ ਤੁਹਾਡੇ ਲੋਕਾਂ ਨੂੰ ਛੂੰਹਦਾ ਨਹੀਂ ਸੀ ਮੇਰੇ ਪਿਤਾ, ਉਹ ਲੰਘ ਜਾਂਦਾ ਸੀ ਮੇਰੇ ਪਿਤਾ। ਅੱਜ ਤਾਂ ਮੇਰੇ ਪ੍ਰਭੂ ਤੁਸੀਂ ਨਵੇਂ ਨੇਮ 'ਚ ਸਾਨੂੰ ਨਵਾਂ ਲਹੂ ਦੇ ਦਿੱਤਾ ਹੈ ਆਪਣਾ ਮੇਰੇ ਪਿਤਾ। ਅੱਜ ਪਰਮੇਸ਼ਰ ਉਹ ਲੇਲੇ ਦਾ ਨਹੀਂ ਖੁਦਾ ਬਾਪ, ਬਲਕਿ ਪ੍ਰਭੂ ਯਿਸੂ ਅਸੀਂ ਤੁਹਾਡਾ ਲਹੂ ਮੇਰੇ ਪਿਤਾ, ਉਹ ਤੁਹਾਡਾ ਲਹੂ ਆਪਣੇ ਘਰਾਂ ਤੇ ਲਾਉਂਦੇ ਆ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਰ ਇੱਕ ਇੱਕ ਜਨ ਦੇ ਘਰ ਦੇ ਉੱਤੇ ਖੁਦਾ ਬਾਪ ਮੈਂ ਤੁਹਾਡੇ ਲਹੂ ਨੂੰ ਲਗਾਉਂਦਾ ਹਾਂ ਮੇਰੇ ਪਿਤਾ, ਤੁਹਾਡੇ ਵਚਨ ਦੇ ਦੁਆਰਾ, ਤੁਹਾਡੀ ਵਚਨ ਦੀ ਸਾਮਰਥ ਦੇ ਦੁਆਰਾ ਅੱਜ ਉਹ ਤੁਹਾਡਾ ਲਹੂ ਇੱਕ ਇੱਕ ਦੇ ਘਰ ਤੇ, ਪਰਿਵਾਰ ਤੇ, ਬੱਚਿਆਂ ਦੇ ਜੀਵਨ ਤੇ ਲਗਾਉਂਦਾ ਹਾਂ ਮੇਰੇ ਪ੍ਰਭੂ ਮੇਰੇ ਪਰਮੇਸ਼ਵਰ, ਤਾਂ ਕਿ ਤੁਸੀਂ ਇਸ ਵਚਨ ਦੇ ਦੁਆਰਾ ਸਾਡੇ ਜੀਵਨਾਂ ਦੇ ਵਿੱਚ ਕੰਮ ਕਰੋ। ਤੁਸੀਂ ਕਿਹਾ ਕਿ ਅਗਾਂਹ ਨੂੰ ਮੌਤ ਨਹੀਂ ਹੋਵੇਗੀ ਉਹ ਬਿਮਾਰੀਆਂ ਦੇ ਕਾਰਨ, ਉਹ ਪਰੇਸ਼ਾਨੀਆਂ ਦੇ ਕਾਰਨ, ਕਿਉਂਕਿ ਪਰਮੇਸ਼ਵਰ ਅੱਜ ਤੁਹਾਡਾ ਲਹੂ ਤੁਹਾਡੇ ਲੋਕਾਂ ਦੇ ਘਰਾਂ ਉੱਤੇ ਹੈ ਮੇਰੇ ਪਿਤਾ। ਅੱਜ ਤੁਹਾਡਾ ਲਹੂ ਤੁਹਾਡੇ ਲੋਕਾਂ ਨੂੰ ਬਚਾ ਰਿਹਾ ਹੈ ਮੇਰੇ ਪਿਤਾ। ਕੋਈ ਮੌਤ ਇਹੋ ਜਿਹੀ ਨਹੀਂ ਹੈ ਜੋ ਬਿਮਾਰੀ ਦੇ ਕਾਰਨ ਤੁਹਾਡੇ ਲੋਕਾਂ ਨੂੰ ਹੋਵੇ ਮੇਰੇ ਪਿਤਾ, ਕਿਉਂਕਿ ਖੁਦਾ ਬਾਪ ਅੱਜ ਤੁਸੀਂ ਆਪਣਾ ਲਹੂ ਦੇ ਕੇ ਸਾਨੂੰ ਬਚਾ ਰਹੇ ਹੋ ਮੇਰੇ ਪਿਤਾ। ਅੱਜ ਮੇਰੇ ਪ੍ਰਭੂ ਜਦੋਂ ਉਹ ਬਿਮਾਰੀ ਵਾਲੀ ਮੌਤ ਦਾ ਫਰਿਸ਼ਤਾ ਆਉਂਦਾ ਹੈ ਖੁਦਾ ਬਾਪ ਉਹ ਲੰਘ ਜਾਂਦਾ ਹੈ, ਕਿਉਂਕਿ ਪ੍ਰਭੂ ਯਿਸੂ ਤੁਹਾਡਾ ਲਹੂ ਸਾਡੇ ਘਰਾਂ ਉੱਤੇ ਲੱਗਿਆ ਹੈ, ਤੁਹਾਡਾ ਲਹੂ ਸਾਡੇ ਪਰਿਵਾਰਾਂ ਉੱਤੇ ਲੱਗਿਆ ਹੈ, ਤੁਹਾਡਾ ਲਹੂ ਅੱਜ ਸਾਡੇ ਬੱਚਿਆਂ ਉੱਤੇ ਲੱਗਿਆ ਹੋਇਆ ਹੈ। ਅੱਜ ਮੇਰੇ ਪਰਮੇਸ਼ਵਰ ਤੁਸੀਂ ਇਸ ਵਚਨ ਵਿੱਚ ਸਾਨੂੰ ਖੁਦ ਕਹਿ ਦਿੱਤਾ ਹੈ ਮੇਰੇ ਪਿਤਾ, ਸਾਡੇ ਨਾਲ ਵਾਅਦਾ ਕਰ ਦਿੱਤਾ ਹੈ ਮੇਰੇ ਪਿਤਾ ਕਿ ਮੈਂ ਤੁਹਾਡੀਆਂ ਅੱਖਾਂ ਚੋਂ ਹਰੇਕ ਹੰਝੂ ਪੂੰਝਾਂਗਾ, ਅਗਾਂਹ ਨੂੰ ਕੋਈ ਮੌਤ ਨਹੀਂ ਹੋਵੇਗੀ। ਉਹ ਮੌਤ ਜੋ ਨਸ਼ਿਆਂ ਦੇ ਕਾਰਨ, ਕਰਜ਼ਿਆਂ ਦੇ ਕਾਰਨ, ਬਿਮਾਰੀਆਂ ਦੇ ਕਾਰਨ ਹੋ ਰਹੀ ਹੈ, ਅੱਜ ਉਹ ਮੌਤ ਖੁਦਾ ਬਾਪ ਤੁਹਾਡੇ ਲੋਕਾਂ ਦੇ ਘਰਾਂ ਚੋਂ ਹਮੇਸ਼ਾ ਲਈ ਰਿਮੂਵ ਹੋ ਰਹੀ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ।
ਓ ਮੇਰੇ ਪਰਮੇਸ਼ਵਰ, ਤੁਸੀਂ ਕਿਹਾ ਹੈ ਮੇਰੇ ਪਿਤਾ ਕਿ ਹਰ ਸੋਗ, ਹਰ ਦੁੱਖ ਨੂੰ, ਹਰ ਰੋਣਾ ਮੈਂ ਤੁਹਾਡੀ ਜ਼ਿੰਦਗੀ ਚੋਂ ਖਤਮ ਕਰ ਦਵਾਂਗਾ। ਅੱਜ ਮੇਰੇ ਪਰਮੇਸ਼ਵਰ, ਤੁਹਾਡੇ ਇਸ ਵਚਨ ਦੀ ਤਾਕਤ ਦੇ ਦੁਆਰਾ ਇੱਕ ਇੱਕ ਦੇ ਜੀਵਨ ਵਿੱਚੋਂ ਉਹ ਸੋਗ ਦੇ ਦਿਨ ਖਤਮ ਹੋ ਚੁੱਕੇ ਨੇ। ਓ ਪਰਮੇਸ਼ਵਰ, ਤੁਸੀਂ ਕਿਹਾ ਵਚਨ ਵਿੱਚ ਕਿ ਮੈਂ ਸੋਗ ਦੇ ਥਾਂ ਤੇ ਤੁਹਾਡੇ ਸਿਰ ਤੇ ਸਿਹਰਾ ਰੱਖਾਂਗਾ ਮੇਰੇ ਪਿਤਾ। ਅੱਜ ਉਹ ਸੋਗ ਦੇ ਦਿਨ ਖਤਮ ਹੋ ਚੁੱਕੇ ਨੇ ਮੇਰੇ ਪਿਤਾ, ਉਹ ਦੁੱਖਾਂ ਦੇ ਦਿਨ ਖਤਮ ਹੋ ਚੁੱਕੇ ਨੇ, ਉਹ ਰੋਣ ਦੇ ਦਿਨ ਖਤਮ ਹੋ ਚੁੱਕੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਤੁਹਾਡੇ ਵਾਅਦੇ ਨੇ ਮੇਰੇ ਪਿਤਾ। ਤੁਸੀਂ ਕਹਿ ਦਿੱਤਾ ਹੈ ਕਿ ਪੁਰਾਣੀਆਂ ਗੱਲਾਂ ਖਤਮ ਹੋ ਚੁੱਕੀਆਂ ਨੇ ਮੇਰੇ ਪਿਤਾ। ਔਰ ਪਰਮੇਸ਼ਵਰ, ਤੁਸੀਂ ਕਿਹਾ ਵਚਨ ਦੇ ਵਿੱਚ ਕਿ ਵੇਖੋ, ਤੁਸੀਂ ਮਸੀਹ ਯਿਸੂ ਵਿੱਚ ਨਵੀਂ ਸ੍ਰਿਸ਼ਟੀ ਹੋ ਮੇਰੇ ਪਿਤਾ। ਅੱਜ ਤੋਂ ਤੁਹਾਡੇ ਲੋਕ ਨਵੀਂ ਸ੍ਰਿਸ਼ਟੀ ਬਣ ਚੁੱਕੇ ਨੇ, ਨਵੀਂ ਸ੍ਰਿਸ਼ਟੀ ਬਣ ਚੁੱਕੇ ਨੇ। ਉਹ ਪੁਰਾਣੀਆਂ ਗੱਲਾਂ ਸਭ ਖਤਮ ਹੋ ਗਈਆਂ ਨੇ, ਪੁਰਾਣੇ ਸੋਗ, ਪੁਰਾਣੇ ਦੁੱਖ, ਪੁਰਾਣੀਆਂ ਬਿਮਾਰੀਆਂ, ਪੁਰਾਣੀਆਂ ਪਰੇਸ਼ਾਨੀਆਂ, ਪੁਰਾਣੇ ਕਰਜ਼ੇ, ਅੱਜ ਇੱਕ ਇੱਕ ਚੀਜ਼, ਪੁਰਾਣੇ ਨਸ਼ੇ ਅੱਜ ਇੱਕ ਇੱਕ ਦੇ ਘਰ ਚੋਂ ਰਿਮੂਵ ਹੋ ਚੁੱਕੇ ਨੇ। ਉਹ ਬੀਤ ਚੁੱਕੀਆਂ ਨੇ ਪੁਰਾਣੀਆਂ ਗੱਲਾਂ। ਅੱਜ ਤੋਂ ਪਰਮੇਸ਼ਵਰ, ਤੁਹਾਡੇ ਇਸ ਵਚਨ ਦੀ ਤਾਕਤ ਦੇ ਦੁਆਰਾ ਸਭ ਕੁਝ ਨਵਾਂ ਹੋ ਰਿਹਾ ਹੈ, ਸਭ ਕੁਝ ਨਵਾਂ ਹੋ ਰਿਹਾ ਹੈ, ਸਭ ਕੁਝ ਨਵਾਂ ਹੋ ਰਿਹਾ ਹੈ। ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਨਵਾਂ ਹੋ ਰਿਹਾ ਹੈ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ, ਤੁਸੀਂ ਵਚਨ ਵਿੱਚ ਕਹਿ ਦਿੱਤਾ ਹੈ ਮੇਰੇ ਪਿਤਾ ਕਿ ਹਰੇਕ ਹੰਝੂ ਮੈਂ ਤੁਹਾਡੀਆਂ ਅੱਖਾਂ ਚੋਂ ਪੂੰਝਾਂਗਾ। ਗਾਂਹ ਨੂੰ ਮੌਤ ਨਹੀਂ ਹੋਵੇਗੀ, ਗਾਂਹ ਨੂੰ ਕੋਈ ਸੋਗ, ਕੋਈ ਦੁੱਖ, ਕੋਈ ਰੋਣਾ ਨਹੀਂ ਹੋਵੇਗਾ। ਅੱਜ ਮੇਰੇ ਪਰਮੇਸ਼ਵਰ, ਤੁਹਾਡਾ ਇਹ ਵਚਨ ਇੱਕ ਇੱਕ ਦੇ ਘਰ ਦੇ ਵਿੱਚ ਜਾ ਰਿਹਾ ਹੈ ਮੇਰੇ ਪ੍ਰਭੂ, ਪਰਿਵਾਰ ਵਿੱਚ ਜਾ ਰਿਹਾ ਹੈ ਮੇਰੇ ਪਿਤਾ, ਬੱਚਿਆਂ ਦੇ ਜੀਵਨ 'ਚ ਜਾ ਰਿਹਾ ਹੈ। ਔਰ ਜਿੱਥੇ ਜਿੱਥੇ ਵੀ ਖੁਦਾ ਬਾਪ ਇਸ ਵਚਨ ਨੂੰ ਬੋਲਿਆ ਜਾ ਰਿਹਾ ਹੈ ਔਰ ਜਿਸ ਜਿਸ ਘਰ ਵਿੱਚ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕੀਤੀ ਜਾ ਰਹੀ ਹੈ ਮੇਰੇ ਪਿਤਾ, ਜੋ ਜੋ ਜਨ ਚਾਹੇ ਇਹ ਵਚਨ ਨੂੰ ਪੜ੍ਹ ਹੀ ਰਹੇ ਨੇ ਆਪਣੇ ਘਰ ਦੇ ਵਿੱਚ, ਅੱਜ ਮੇਰੇ ਪਰਮੇਸ਼ਵਰ ਉਹਨਾਂ ਦੇ ਹੰਝੂ ਮੇਰੇ ਪਰਮੇਸ਼ਵਰ ਤੁਸੀਂ ਆਪ ਪੂੰਝ ਰਹੇ ਹੋ ਪ੍ਰਭੂ, ਆਪ ਆ ਕੇ ਪੂੰਝ ਰਹੇ ਹੋ ਮੇਰੇ ਪਿਤਾ ਪਰਮੇਸ਼ਵਰ। ਔਰ ਮੇਰੇ ਪ੍ਰਭੂ, ਅੱਜ ਤੋਂ ਤੁਹਾਡੇ ਲੋਕ ਸੱਚਮੁੱਚ ਨਵੀਂ ਸ੍ਰਿਸ਼ਟੀ ਬਣ ਰਹੇ ਨੇ ਮੇਰੇ ਪਿਤਾ, ਉਹ ਆਜ਼ਾਦ ਹੋ ਰਹੇ ਨੇ ਹਰ ਦੁੱਖ ਪਰੇਸ਼ਾਨੀਆਂ ਤੋਂ ਮੇਰੇ ਪਰਮੇਸ਼ਵਰ। ਅੱਜ ਤੁਹਾਡੇ ਲੋਕ ਤੁਹਾਡੇ ਖੰਭਾਂ ਦੀ ਛਾਂ ਥੱਲੇ ਆ ਰਹੇ ਨੇ ਮੇਰੇ ਪਿਤਾ, ਔਰ ਤੁਹਾਡੇ ਖੰਭਾਂ ਦੀ ਛਾਂ ਥੱਲੇ ਵੱਡੇ ਆਨੰਦ ਨੂੰ ਮਾਣ ਰਹੇ ਨੇ ਮੇਰੇ ਪ੍ਰਭੂ, ਵੱਡੀ ਸ਼ਾਂਤੀ ਨੂੰ ਮਾਣ ਰਹੇ ਨੇ ਮੇਰੇ ਪਿਤਾ। ਅੱਜ ਤੁਹਾਡੇ ਲੋਕ ਮੇਰੇ ਪਿਤਾ ਵੱਡੇ ਆਨੰਦ ਦੇ ਨਾਲ ਤੁਹਾਡੀ ਮਹਿਮਾ ਕਰਨ ਵਾਲੇ ਬਣ ਰਹੇ ਨੇ, ਤੁਹਾਡੀ ਵਡਿਆਈ ਕਰਨ ਵਾਲੇ ਬਣ ਰਹੇ ਨੇ, ਤੁਹਾਡੀ ਉਸਤਤ ਕਰਨ ਵਾਲੇ ਬਣ ਰਹੇ ਨੇ ਮੇਰੇ ਪ੍ਰਭੂ, ਕਿਉਂਕਿ ਖੁਦਾ ਬਾਪ ਅੱਜ ਮੇਰੇ ਪਰਮੇਸ਼ਰ ਤੁਸੀਂ ਆਪਣੇ ਲੋਕਾਂ ਦਾ ਹਰ ਹੰਝੂ ਪੂੰਝ ਦਿੱਤਾ ਹੈ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਔਰ ਤੁਸੀਂ ਕਿਹਾ ਹੈ ਆਪਣੇ ਵਚਨ ਦੇ ਵਿੱਚ ਮੇਰੇ ਪਿਤਾ ਕਿ ਤੁਸੀਂ ਕੁੱਛੜ ਚੁੱਕੇ ਜਾਓਗੇ, ਤੁਸੀਂ ਕੁੱਦੋਗੇ ਬਾੜੇ ਦੇ ਵੱਛਿਆਂ ਦੇ ਵਾਂਗੂ। ਅੱਜ ਮੇਰੇ ਪਰਮੇਸ਼ਵਰ ਉਹ ਖੁਸ਼ੀ ਦੇ ਮਾਰੇ ਖੁਦਾ ਬਾਪ ਤੁਹਾਡੇ ਲੋਕ ਕੁੱਦ ਰਹੇ ਨੇ ਮੇਰੇ ਪ੍ਰਭੂ, ਉਹ ਉਛਲ ਰਹੇ ਨੇ ਮੇਰੇ ਪਿਤਾ, ਤੁਹਾਡੀ ਮਹਿਮਾ ਉਛਲ ਉਛਲ ਕੇ ਕਰ ਰਹੇ ਨੇ ਮੇਰੇ ਪ੍ਰਭੂ।
ਅੱਜ ਤੁਹਾਡੇ ਲੋਕ ਤੁਹਾਡੇ ਹੱਥਾਂ ਦੇ ਵਿੱਚ ਚੁੱਕੇ ਜਾ ਰਹੇ ਨੇ ਮੇਰੇ ਪਿਤਾ। ਅੱਜ ਆਪਣੇ ਲੋਕਾਂ ਨੂੰ ਤੁਸੀਂ ਆਪਣੇ ਹੱਥਾਂ 'ਚ ਚੁੱਕ ਰਹੇ ਹੋ ਮੇਰੇ ਪ੍ਰਭੂ, ਚੁੱਕ ਰਹੇ ਹੋ ਆਪਣੇ ਹੱਥਾਂ 'ਚ। ਔਰ ਮੇਰੇ ਖੁਦਾ ਬਾਪ, ਅੱਜ ਤੁਹਾਡੇ ਲੋਕ ਤੁਹਾਡੀ ਮਹਿਮਾ ਲਈ, ਤੁਹਾਡੀ ਵਡਿਆਈ ਕਰਨ ਲਈ ਤਿਆਰ ਹੋ ਚੁੱਕੇ ਨੇ ਮੇਰੇ ਪਿਤਾ, ਕਿਉਂਕਿ ਤੁਸੀਂ ਮੇਰੇ ਪ੍ਰਭੂ ਅੱਜ ਹਰ ਹੰਝੂ ਉਹਨਾਂ ਦੇ ਜੀਵਨਾਂ ਚੋਂ ਪੂੰਝ ਦਿੱਤਾ ਹੈ, ਪੂੰਝ ਦਿੱਤਾ ਹੈ ਮੇਰੇ ਪਿਤਾ। ਜੋ ਆਪਣੇ ਪਰਿਵਾਰਾਂ ਦੀ ਟੈਨਸ਼ਨ ਕਰ ਰਹੇ ਨੇ ਮੇਰੇ ਪ੍ਰਭੂ, ਜੋ ਮਾਂ-ਬਾਪ ਬੱਚਿਆਂ ਦੀ ਟੈਨਸ਼ਨ ਕਰ ਰਹੇ ਸੀ ਕਿ ਇਹਨਾਂ ਨੂੰ ਕੀ ਕਾਰੋਬਾਰ ਮਿਲੇਗਾ, ਇਹ ਕੀ ਕੰਮ ਕਰਨਗੇ, ਔਰ ਦਿਨ ਰਾਤ ਫਿਕਰ ਵਿੱਚ ਸੀ ਮੇਰੇ ਪ੍ਰਭੂ, ਉਹ ਅੰਦਰੋਂ ਅੰਦਰੀ ਰੋ ਰਹੇ ਸੀ ਮੇਰੇ ਪਿਤਾ, ਅੱਜ ਉਹ ਰੋਣਾ ਉਹਨਾਂ ਦੇ ਜੀਵਨਾਂ ਚੋਂ ਦੂਰ ਹੋ ਚੁੱਕਿਆ ਹੈ। ਪੁਰਾਣੀਆਂ ਗੱਲਾਂ ਬੀਤ ਚੁੱਕੀਆਂ ਨੇ, ਕਿਉਂਕਿ ਖੁਦਾ ਬਾਪ ਅੱਜ ਤੁਸੀਂ ਉਹ ਰੋਣਾ ਦੂਰ ਕਰ ਦਿੱਤਾ ਹੈ, ਉਹ ਸੋਗ ਦੂਰ ਕਰ ਦਿੱਤਾ ਹੈ ਮੇਰੇ ਪਿਤਾ, ਜੋ ਸੋਗ ਤੁਹਾਡੇ ਲੋਕਾਂ ਨੂੰ ਮੌਤ ਵੱਲ ਲੈ ਕੇ ਜਾ ਰਿਹਾ ਸੀ, ਬਿਮਾਰੀ ਜੋ ਮੌਤ ਵੱਲ ਲੈ ਕੇ ਜਾ ਰਹੀ ਸੀ, ਉਹ ਦੁੱਖ ਪਰੇਸ਼ਾਨੀਆਂ ਜੋ ਮੌਤ ਵੱਲ ਲੈ ਕੇ ਜਾ ਰਹੇ ਸੀ, ਜੋ ਆਤਮ ਹੱਤਿਆ ਲਈ ਮਜਬੂਰ ਕਰ ਰਹੇ ਸੀ, ਅੱਜ ਮੇਰੇ ਖੁਦਾ ਬਾਪ ਤੁਹਾਡੇ ਵਚਨ ਦੀ ਤਾਕਤ ਦੇ ਦੁਆਰਾ ਉਹ ਮੌਤ ਦੂਰ ਹੋ ਚੁੱਕੀ ਹੈ ਔਰ ਜੀਵਨ ਆ ਚੁੱਕਿਆ ਹੈ। ਪ੍ਰਭੂ ਯਿਸੂ, ਤੁਹਾਡੇ ਨਾਮ ਦੇ ਵਿੱਚ ਜੀਵਨ ਆ ਚੁੱਕਿਆ ਹੈ ਮੇਰੇ ਪਿਤਾ, ਕਿਉਂਕਿ ਰਾਹ, ਸੱਚ ਔਰ ਜੀਵਨ ਤੁਸੀਂ ਹੋ ਮੇਰੇ ਪਿਤਾ। ਅੱਜ ਉਹ ਜੀਵਨ ਜੋ ਜੋ ਇਸ ਵਚਨ ਨੂੰ ਗ੍ਰਹਿਣ ਕਰ ਰਹੇ ਨੇ ਮੇਰੇ ਪ੍ਰਭੂ, ਇਸ ਵਚਨ ਦੀ ਸਾਮਰਥ ਨੂੰ ਆਪਣੇ ਜੀਵਨ ਵਿੱਚ ਲੈ ਰਹੇ ਨੇ, ਆਪਣੇ ਘਰ ਵਿੱਚ ਲੈ ਰਹੇ ਨੇ ਮੇਰੇ ਪਿਤਾ, ਉਹ ਜੀਵਨ ਆ ਰਿਹਾ ਉਹਨਾਂ ਦੇ ਜ਼ਿੰਦਗੀ ਦੇ ਵਿੱਚ, ਉਹ ਜੀਵਨ ਆ ਰਿਹਾ ਹੈ ਪ੍ਰਭੂ ਯਿਸੂ ਤੁਹਾਡੇ ਨਾਮ 'ਚ, ਕਿਉਂਕਿ ਜੀਵਨ ਤੁਸੀਂ ਹੋ ਮੇਰੇ ਪਿਤਾ। ਤੁਸੀਂ ਖੁਦ ਅੱਜ ਉਹਨਾਂ ਦੇ ਘਰਾਂ 'ਚ ਜਾ ਕੇ ਮੇਰੇ ਪ੍ਰਭੂ ਇੱਕ ਇੱਕ ਦੀਆਂ ਅੱਖਾਂ 'ਚੋਂ ਹੰਝੂ ਪੂੰਝ ਰਹੇ ਹੋ, ਇੱਕ ਇੱਕ ਦੇ ਜੀਵਨ 'ਚੋਂ ਉਹ ਦੁੱਖਾਂ ਨੂੰ, ਉਹ ਸੋਗ ਨੂੰ, ਉਹ ਬਿਮਾਰੀਆਂ ਨੂੰ ਅੱਜ ਖਤਮ ਕਰ ਰਹੇ ਹੋ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਔਰ ਪੁਰਾਣੀਆਂ ਗੱਲਾਂ ਸਭ ਬੀਤ ਰਹੀਆਂ ਨੇ ਪ੍ਰਭੂ ਯਿਸੂ ਤੁਹਾਡੇ ਨਾਮ 'ਚ, ਔਰ ਸਭ ਕੁਝ ਨਵਾਂ ਹੋ ਰਿਹਾ ਹੈ, ਨਵਾਂ ਹੋ ਰਿਹਾ ਤੁਹਾਡੀ ਮਹਾ ਸਾਮਰਥ ਦੇ ਦੁਆਰਾ, ਤੁਹਾਡੇ ਮਹਾ ਅਭਿਸ਼ੇਕ ਦੇ ਦੁਆਰਾ ਨਵਾਂ ਹੋ ਰਿਹਾ ਹੈ, ਕਿਉਂਕਿ ਪਰਮੇਸ਼ਵਰ ਤੁਹਾਡੇ ਵਚਨ ਦੀ ਤਾਕਤ ਹੈ ਜੋ ਲੋਕਾਂ ਨੂੰ ਛੁਡਾ ਸਕਦੀ ਹੈ ਪ੍ਰਭੂ, ਤੁਹਾਡੇ ਵਚਨ ਦੀ ਸਾਮਰਥ ਹੈ ਜੋ ਸਾਨੂੰ ਆਜ਼ਾਦ ਕਰ ਸਕਦੀ ਹੈ ਮੇਰੇ ਪਿਤਾ। ਇਹ ਪਰਮੇਸ਼ਵਰ ਕਿਸੇ ਇਨਸਾਨ ਦਾ ਵਾਅਦਾ ਨਹੀਂ ਹੈ ਮੇਰੇ ਪਿਤਾ, ਇਹ ਪ੍ਰਭੂ ਯਿਸੂ ਤੁਹਾਡੇ ਵਾਅਦੇ ਨੇ, ਇਹ ਯਹੋਵਾ ਪਰਮੇਸ਼ਵਰ ਤੁਹਾਡੇ ਵਾਅਦੇ ਨੇ। ਪਵਿੱਤਰ ਆਤਮਾ ਜੀ, ਅੱਜ ਇਸ ਵਚਨ ਨੂੰ ਇੱਕ ਇੱਕ ਦੇ ਘਰ ਵਿੱਚ ਲੈ ਕੇ ਜਾਓ ਤੁਸੀਂ। ਪਵਿੱਤਰ ਆਤਮਾ ਜੀ, ਅੱਜ ਇਹ ਵਚਨ ਇੱਕ ਇੱਕ ਦੇ ਘਰ ਵਿੱਚ ਬੋਲਿਆ ਜਾਵੇ। ਜੋ ਜੋ ਜਨ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਔਰ ਇਸ ਵਚਨ ਨੂੰ ਆਪਣੇ ਘਰਾਂ ਵਿੱਚ ਬੋਲ ਰਹੇ ਨੇ ਔਰ ਇਸ ਵਚਨ ਦੇ ਦੁਆਰਾ ਖੁਦ ਪ੍ਰਾਰਥਨਾ ਕਰ ਰਹੇ ਨੇ ਕਿ ਪਰਮੇਸ਼ਵਰ, ਅੱਜ ਤੁਸੀਂ ਮੇਰੀਆਂ ਅੱਖਾਂ ਚੋਂ ਹੰਝੂ ਪੂੰਝ ਦਿੱਤੇ ਨੇ, ਅੱਜ ਉਹਨਾਂ ਦੀਆਂ ਅੱਖਾਂ ਚੋਂ ਹੰਝੂ ਸਾਫ਼ ਕਰ ਰਿਹਾ ਹੈ ਪਰਮੇਸ਼ਵਰ। ਪ੍ਰਭੂ ਯਿਸੂ, ਤੁਸੀਂ ਸਾਫ਼ ਕਰ ਰਹੇ ਹੋ ਹੰਝੂਆਂ ਨੂੰ ਮੇਰੇ ਪਿਤਾ, ਕਿਉਂਕਿ ਪਰਮੇਸ਼ਰ, ਜਦੋਂ ਤੁਸੀਂ ਕਿਹਾ ਕਿ ਮੈਂ ਤੁਹਾਡੇ ਮੁਖ ਦੇ ਫਲ ਦਾ ਸਿਰਜਣਹਾਰ ਹਾਂ, ਜਦੋਂ ਤੁਸੀਂ ਖੁਦ ਮੰਗਦੇ ਹੋ ਤਾਂ ਪਰਮੇਸ਼ਰ ਤੁਹਾਡੇ ਜੀਵਨਾਂ 'ਚ ਸਾਮਰਥੀ ਕੰਮ ਕਰਦੇ ਨੇ। ਅੱਜ ਮੰਗੋ, ਪ੍ਰਭੂ ਯਿਸੂ ਮੇਰੇ ਘਰ ਵਿੱਚ ਆ ਜਾਓ, ਮੇਰੇ ਪਰਿਵਾਰ ਵਿੱਚ ਆ ਜਾਓ, ਮੈਨੂੰ ਜੀਵਨ ਦੇ ਦਿਓ ਪ੍ਰਭੂ। ਅੱਜ ਉਹ ਮੌਤ ਮੇਰੀ ਜ਼ਿੰਦਗੀ ਚੋਂ, ਮੇਰੇ ਪਰਿਵਾਰ ਚੋਂ ਰਿਮੂਵ ਕਰ ਦਿਓ। ਅੱਜ ਪ੍ਰਭੂ ਯਿਸੂ ਮੇਰੇ ਘਰ ਵਿੱਚ ਆਓ ਪ੍ਰਭੂ, ਮੇਰੇ ਹੰਝੂਆਂ ਨੂੰ ਸਾਫ਼ ਕਰ ਦਿਓ ਪ੍ਰਭੂ। ਅੱਜ ਉਹ ਪੁਰਾਣਾ ਜੋ ਸਭ ਕੁਝ ਹੈ, ਉਹ ਮੇਰੀ ਜ਼ਿੰਦਗੀ ਚੋਂ ਰਿਮੂਵ ਕਰ ਦਿਓ। ਅੱਜ ਮੰਗੋ ਪ੍ਰਭੂ ਯਿਸੂ ਨੂੰ ਕਿ ਮੇਰੇ ਘਰ ਵਿੱਚ ਆ ਜਾਓ, ਕਿਉਂਕਿ ਉਹਨੇ ਵਚਨ ਵਿੱਚ ਕਹਿ ਦਿੱਤਾ ਹੈ, ਮੰਗੋ ਤੁਹਾਨੂੰ ਦਿੱਤਾ ਜਾਵੇਗਾ, ਲੱਭੋ ਤੁਹਾਡੇ ਲਈ ਲੱਭ ਪਵੇਗਾ, ਖਟਖਟਾਓ ਤੁਹਾਡੇ ਲਈ ਖੋਲਿਆ ਜਾਵੇਗਾ। ਅੱਜ ਉਹਨੂੰ ਕਹੋ ਪ੍ਰਭੂ ਨੂੰ ਕਿ ਪ੍ਰਭੂ ਯਿਸੂ, ਅਸੀਂ ਮੇਰੇ ਪਿਤਾ ਤੁਹਾਨੂੰ ਆਪਣੇ ਜੀਵਨ ਵਿੱਚ ਮੰਗਦੇ ਹਾਂ, ਤੁਹਾਨੂੰ ਆਪਣੇ ਘਰ ਵਿੱਚ ਮੰਗਦੇ ਹਾਂ। ਪ੍ਰਭੂ ਯਿਸੂ, ਅਸੀਂ ਤੁਹਾਨੂੰ ਲੱਭ ਰਹੇ ਹਾਂ ਮੇਰੇ ਪਿਤਾ। ਅੱਜ ਸਾਡੇ ਲਈ ਆਪਣਾ ਦਰਵਾਜ਼ਾ ਖੋਲ ਦਿਓ ਮੇਰੇ ਪਿਤਾ। ਅਸੀਂ ਤੁਹਾਡਾ ਦਰਵਾਜ਼ਾ ਖਟਖਟਾ ਰਹੇ ਹਾਂ ਪ੍ਰਭੂ। ਅੱਜ ਸਾਡਾ ਦਰਵਾ ਆਪਣਾ ਦਰਵਾਜ਼ਾ ਖੋਲ ਦਿਓ ਪ੍ਰਭੂ ਸਾਡੇ ਲਈ, ਆਪਣਾ ਦਰਵਾਜ਼ਾ ਖੋਲ ਦਿਓ ਸਾਡੇ ਲਈ ਮੇਰੇ ਪਿਤਾ। ਔਰ ਤੁਸੀਂ ਵਾਅਦਾ ਕੀਤਾ ਹੈ ਮੇਰੇ ਪਿਤਾ ਪਰਮੇਸ਼ਵਰ, ਪ੍ਰਕਾਸ਼ਿਤ ਵਾਕਿਆ ਵਿੱਚ ਵਾਅਦਾ ਕੀਤਾ ਹੈ ਮੇਰੇ ਪ੍ਰਭੂ ਕਿ ਮੈਂ ਤੁਹਾਡੇ ਘਰ ਵਿੱਚ ਆਵਾਂਗਾ। ਆਪਣੇ ਦਿਲ ਦੇ ਬੂਹਿਆਂ ਨੂੰ ਖੋਲ ਦਿਓ, ਖੋਲ ਦਿਓ ਅੱਜ ਆਪਣੇ ਦਿਲ ਦੇ ਬੂਹਿਆਂ ਨੂੰ, ਆਪਣੇ ਘਰ ਦੇ ਬੂਹਿਆਂ ਨੂੰ, ਕਿਉਂਕਿ ਪ੍ਰਭੂ ਯਿਸੂ ਨੇ ਵਾਅਦਾ ਕੀਤਾ ਹੈ ਕਿ ਮੈਂ ਤੁਹਾਡੇ ਘਰ ਦੇ ਵਿੱਚ ਆਵਾਂਗਾ, ਮੈਂ ਤੁਹਾਡੇ ਨਾਲ ਬੈਠਾਂਗਾ, ਮੈਂ ਤੁਹਾਡੇ ਨਾਲ ਪ੍ਰਸ਼ਾਦ ਛਕਾਂਗਾ, ਉਹ ਮੈਂ ਤੁਹਾਡੇ ਨਾਲ ਨਾਲ ਰਹਾਂਗਾ। ਅੱਜ ਪ੍ਰਭੂ ਯਿਸੂ ਤੁਹਾਡੇ ਘਰਾਂ ਵਿੱਚ ਆ ਰਹੇ ਨੇ, ਤੁਹਾਡੇ ਪਰਿਵਾਰਾਂ ਵਿੱਚ ਆ ਰਹੇ ਨੇ। ਉਹ ਹਰ ਸੋਗ, ਹਰ ਦੁੱਖ, ਹਰ ਪਰੇਸ਼ਾਨੀ ਨੂੰ ਅੱਜ ਦੂਰ ਕਰ ਰਹੇ ਨੇ ਪ੍ਰਭੂ ਯਿਸੂ ਦੇ ਨਾਮ ਵਿੱਚ। ਅੱਜ ਪ੍ਰਭੂ ਯਿਸੂ ਸਾਡੇ ਘਰਾਂ ਵਿੱਚ ਆ ਰਹੇ ਨੇ, ਅੱਜ ਸਾਡੇ ਘਰਾਂ ਵਿੱਚ ਆ ਰਹੇ ਨੇ। ਉਹ ਪਰਮੇਸ਼ਵਰ, ਤੁਸੀਂ ਵਾਅਦਾ ਕੀਤਾ ਕਿ ਮੈਂ ਤੁਹਾਡੀਆਂ ਅੱਖਾਂ ਚੋਂ ਹਰੇਕ ਹੰਝੂ ਪੂੰਝਾਂਗਾ। ਅੱਜ ਉਹ ਹੰਝੂ ਤੁਸੀਂ ਖੁਦ ਆ ਕੇ ਪ੍ਰਭੂ ਸਾਫ਼ ਕਰ ਰਹੇ ਹੋ, ਖੁਦ ਪੂੰਝ ਰਹੇ ਹੋ ਸਾਡੀਆਂ ਅੱਖਾਂ ਚੋਂ ਮੇਰੇ ਪਿਤਾ, ਕਿਉਂਕਿ ਤੁਹਾਡੇ ਵਾਅਦੇ ਸੱਚੇ ਨੇ ਮੇਰੇ ਪਿਤਾ। ਤੁਸੀਂ ਕਿਹਾ, ਵੇਖ ਮੈਂ ਤੇਰੇ ਦਵਾਰ ਤੇ ਖੜਾ ਤੇਰੇ ਬੂਹੇ ਨੂੰ ਖਟਖਟਾ ਰਿਹਾ ਹਾਂ। ਅੱਜ ਪਰਮੇਸ਼ਵਰ ਤੁਹਾਡੇ ਘਰਾਂ ਦਾ ਬੂਹਾ ਖਟਖਟਾ ਰਹੇ ਨੇ। ਅੱਜ ਖੋਲ ਦੋ, ਖੋਲ ਦੋ ਆਪਣੇ ਘਰਾਂ ਦੇ ਬੂਹੇ। ਅੱਜ ਖੋਲ ਦੋ ਆਪਣੇ ਦਿਲ ਦਾ ਬੂਹਾ ਪ੍ਰਭੂ ਯਿਸੂ ਦੇ ਲਈ। ਅੱਜ ਖੋਲ ਦੋ ਆਪਣੇ ਪਰਿਵਾਰ ਦੇ ਵਿੱਚ ਪ੍ਰਭੂ ਯਿਸੂ ਨੂੰ ਹਰ ਉਹ ਰਸਤਾ। ਅੱਜ ਪ੍ਰਭੂ ਯਿਸੂ ਤੁਹਾਡੇ ਘਰਾਂ ਵਿੱਚ ਆਉਣਗੇ, ਅੱਜ ਤੁਹਾਡੇ ਬੱਚਿਆਂ ਦੇ ਜੀਵਨ ਚ ਆਉਣਗੇ, ਅੱਜ ਤੁਹਾਡੇ ਪਰਿਵਾਰ ਵਿੱਚ ਆਉਣਗੇ, ਅੱਜ ਉਹ ਤੁਹਾਡੀ ਜ਼ਿੰਦਗੀ ਵਿੱਚ ਆਉਣਗੇ, ਅੱਜ ਪ੍ਰਭੂ ਯਿਸੂ ਤੁਹਾਡੇ ਸਰੀਰਾਂ ਵਿੱਚ ਆਉਣਗੇ। ਉਹ ਹਰ ਹੰਝੂ ਅੱਜ ਤੁਹਾਡੀਆਂ ਅੱਖਾਂ ਚੋਂ ਪੂੰਝਣਗੇ, ਤੁਹਾਡੇ ਬੱਚਿਆਂ ਦੇ ਜੀਵਨਾਂ ਦੇ ਹੰਝੂ, ਤੁਹਾਡੇ ਪਰਿਵਾਰ ਦੇ ਹੰਝੂ ਅੱਜ ਮੇਰਾ ਪਰਮੇਸ਼ਵਰ ਖੁਦ ਤੁਹਾਡੇ ਘਰਾਂ ਚ ਆ ਕੇ ਪੂੰਝੇਗਾ ਪ੍ਰਭੂ ਯਿਸੂ ਦੇ ਨਾਮ ਵਿੱਚ, ਕਿਉਂਕਿ ਉਹਨੇ ਵਾਅਦਾ ਕਰ ਦਿੱਤਾ ਹੈ ਪ੍ਰਕਾਸ਼ਿਤ ਵਾਕਿਆ ਇੱਕੀ ਅਧਿਆਇ ਉਹਦੇ ਚਾਰ ਆਇਤ ਵਿੱਚ ਕਿ ਹਰੇਕ ਹੰਝੂ ਮੈਂ ਤੇਰੀਆਂ ਅੱਖਾਂ ਚੋਂ ਸਾਫ਼ ਕਰਾਂਗਾ। ਅੱਜ ਮੇਰਾ ਪਰਮੇਸ਼ਰ ਤੁਹਾਡੇ ਘਰਾਂ 'ਚ ਆ ਕੇ ਤੁਹਾਡੇ ਹੰਝੂਆਂ ਨੂੰ ਸਾਫ਼ ਕਰ ਰਿਹਾ ਹੈ। ਤੁਸੀਂ ਅੱਜ ਬੋਲੋ ਇਸ ਵਚਨ ਨੂੰ ਆਪਣੇ ਘਰ ਦੇ ਵਿੱਚ, ਕਿਉਂਕਿ ਵਚਨ ਵਿੱਚ ਤਾਕਤ ਹੈ, ਵਚਨ ਵਿੱਚ ਸਾਮਰਥ ਹੈ। ਇਹ ਵਚਨ ਹੀ ਹਨ ਜੋ ਪਰਮੇਸ਼ਵਰ ਨੇ ਸਾਡੇ ਨਾਲ ਵਾਅਦੇ ਕੀਤੇ ਨੇ। ਇਹ ਵਚਨ ਹੀ ਹਨ ਜੋ ਪਰਮੇਸ਼ਵਰ ਨੇ ਸਾਨੂੰ ਕਹੇ ਨੇ ਕਿ ਜਦੋਂ ਤੁਸੀਂ ਆਪਣੇ ਮੁਖ ਚੋਂ ਇਹਨਾਂ ਵਚਨਾਂ ਨੂੰ ਬੋਲੋਗੇ, ਮੈਂ ਤੁਹਾਡੇ ਜੀਵਨ ਵਿੱਚ ਇਹਨਾਂ ਵਚਨਾਂ ਨੂੰ ਪੂਰਾ ਕਰਾਂਗਾ, ਕਿਉਂਕਿ ਵਚਨ ਦੱਸਦਾ ਹੈ ਕਿ ਆਦਿ ਵਿੱਚ ਸ਼ਬਦ ਸੀ, ਸ਼ਬਦ ਹੀ ਪਰਮੇਸ਼ਵਰ ਸੀ ਔਰ ਇਹ ਵਚਨ ਹੀ ਪਰਮੇਸ਼ਵਰ ਹਨ। ਇਹ ਵਚਨ ਤੁਹਾਡੇ ਅੱਜ ਘਰਾਂ ਵਿੱਚ ਆ ਰਹੇ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਕਿਉਂਕਿ ਪਰਮੇਸ਼ਵਰ, ਤੁਸੀਂ ਵਚਨ ਵਿੱਚ ਕਹਿ ਦਿੱਤਾ ਹੈ ਕਿ ਤੁਸੀਂ ਆਪਣਾ ਵਚਨ ਭੇਜ ਕੇ ਖੁਦਾ ਬਾਪ ਲੋਕਾਂ ਨੂੰ ਚੰਗਾ ਕਰਦੇ ਹੋ ਔਰ ਆਉਣ ਵਾਲੀ ਤਬਾਹੀ ਤੋਂ ਬਚਾਉਂਦੇ ਹੋ। ਅੱਜ ਦਾ ਇਹ ਵਚਨ ਮੇਰੇ ਪਰਮੇਸ਼ਵਰ ਤੁਹਾਡੇ ਲੋਕਾਂ ਦੇ ਹਰ ਹੰਝੂ ਨੂੰ ਸਾਫ਼ ਕਰ ਰਿਹਾ ਹੈ, ਸਾਫ਼ ਕਰ ਰਿਹਾ ਹੈ, ਸਾਫ਼ ਕਰ ਰਿਹਾ ਹੈ। ਔਰ ਪਰਮੇਸ਼ਵਰ, ਤੁਸੀਂ ਵਾਅਦਾ ਕੀਤਾ ਹੈ ਕਿ ਮੈਂ ਤੁਹਾਡੇ ਹਰੇਕ ਹੰਝੂ ਨੂੰ ਸਾਫ਼ ਕਰਾਂਗਾ, ਗਾਂਹ ਨੂੰ ਮੌਤ ਨਹੀਂ ਹੋਵੇਗੀ। ਅੱਜ ਉਹ ਮੌਤ ਇੱਕ ਇੱਕ ਘਰ ਚੋਂ ਰਿਮੂਵ ਹੋ ਚੁੱਕੀ ਹੈ, ਕਿਉਂਕਿ ਤੁਹਾਡੇ ਵਚਨ ਦੀ ਤਾਕਤ ਅੱਜ ਇੱਕ ਇੱਕ ਦੇ ਘਰ ਵਿੱਚ ਆ ਚੁੱਕੀ ਹੈ, ਇੱਕ ਇੱਕ ਦੀ ਜ਼ਬਾਨ ਤੇ ਆ ਚੁੱਕੀ ਹੈ। ਉਹ ਅੱਜ ਜੀਵਨ ਆ ਚੁੱਕਿਆ ਹੈ ਤੁਹਾਡੇ ਵਚਨ ਦੇ ਦੁਆਰਾ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਤੁਸੀਂ ਕਿਹਾ ਕੋਈ ਗਾਂਹ ਨੂੰ ਸੋਗ ਨਹੀਂ ਹੋਵੇਗਾ, ਕੋਈ ਦੁੱਖ ਨਹੀਂ ਹੋਵੇਗਾ, ਕੋਈ ਰੋਣਾ ਨਹੀਂ ਹੋਵੇਗਾ। ਅੱਜ ਮੇਰੇ ਪਰਮੇਸ਼ਵਰ ਤੁਹਾਡੇ ਵਚਨ ਦੀ ਤਾਕਤ ਦੇ ਨਾਲ ਹਰ ਸੋਗ, ਹਰ ਰੋਣਾ, ਹਰ ਦੁੱਖ ਰਿਮੂਵ ਹੋ ਚੁੱਕਿਆ ਹੈ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਔਰ ਤੁਸੀਂ ਕਿਹਾ ਹੈ ਮੇਰੇ ਪ੍ਰਭੂ ਵਚਨ ਦੇ ਵਿੱਚ ਕਿ ਪਿਛਲੀਆਂ ਗੱਲਾਂ ਪਿਛਲੀਆਂ ਗੱਲਾਂ ਜਾਂਦੀਆਂ ਰਹੀਆਂ। ਉਹ ਜੋ ਕੁਝ ਤੁਹਾਡੇ ਲੋਕਾਂ ਨੇ ਅੱਜ ਤੱਕ ਪ੍ਰਭੂ ਆਪਣੇ ਜੀਵਨ ਵਿੱਚ ਦੁੱਖ ਦੇਖੇ ਨੇ, ਮੁਸੀਬਤਾਂ ਦੇਖੀਆਂ ਨੇ, ਅੱਜ ਉਹ ਰਿਮੂਵ ਰਿਮੂਵ ਇਸ ਵਚਨ ਦੀ ਤਾਕਤ ਨਾਲ ਹੋ ਚੁੱਕੀਆਂ ਨੇ ਪ੍ਰਭੂ ਯਿਸੂ ਦੇ ਨਾਮ ਵਿੱਚ, ਕਿਉਂਕਿ ਹੁਣ ਖੁਦਾ ਬਾਪ ਤੁਹਾਡੇ ਲੋਕ ਨਵੀਂ ਸ੍ਰਿਸ਼ਟੀ ਬਣ ਚੁੱਕੇ ਨੇ। ਉਹਨਾਂ ਨੇ ਤੁਹਾਨੂੰ ਗ੍ਰਹਿਣ ਕਰ ਲਿਆ ਹੈ, ਉਹਨਾਂ ਨੇ ਤੁਹਾਨੂੰ ਆਪਣੇ ਜੀਵਨ ਵਿੱਚ ਲੈ ਲਿਆ ਹੈ। ਅੱਜ ਤੁਹਾਡੇ ਲੋਕਾਂ ਨੇ ਇਸ ਵਚਨ ਦੀ ਤਾਕਤ ਦੇ ਦੁਆਰਾ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਲੈ ਲਿਆ ਹੈ ਪ੍ਰਭੂ, ਆਪਣੇ ਘਰ ਵਿੱਚ ਲੈ ਲਿਆ ਹੈ ਮੇਰੇ ਪਿਤਾ। ਅੱਜ ਤੁਹਾਡੇ ਲੋਕ ਪ੍ਰਾਰਥਨਾ ਕਰਨ ਵਾਲੇ ਬਣ ਚੁੱਕੇ ਨੇ ਇਸ ਵਚਨ ਦੀ ਤਾਕਤ ਦੇ ਦੁਆਰਾ, ਇਸ ਵਚਨ ਦੀ ਸਾਮਰਥ ਦੇ ਦੁਆਰਾ, ਔਰ ਖੁਦ ਪ੍ਰਾਰਥਨਾ ਕਰਕੇ ਖੁਦਾ ਬਾਪ ਤੁਹਾਨੂੰ ਆਪਣੇ ਜੀਵਨ ਵਿੱਚ ਲੈ ਕੇ ਆ ਰਹੇ ਨੇ ਔਰ ਤੁਸੀਂ ਆ ਕੇ ਉਹਨਾਂ ਦੇ ਹਰ ਹੰਝੂ ਨੂੰ ਪੂੰਝ ਰਹੇ ਹੋ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਅੱਜ ਮੇਰੇ ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਦਾ ਮੇਰੇ ਪ੍ਰਭੂ ਕਿ ਇੱਕ ਇੱਕ ਜਨ ਨੂੰ ਖੁਦਾ ਬਾਪ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਨੀ ਸਿਖਾਓ ਮੇਰੇ ਪਿਤਾ। ਤੁਹਾਡਾ ਪਵਿੱਤਰ ਆਤਮਾ ਜੀ ਜਾਵੇ ਇੱਕ ਇੱਕ ਦੇ ਘਰ ਦੇ ਵਿੱਚ। ਅੱਜ ਪਵਿੱਤਰ ਆਤਮਾ ਜੀ, ਮੈਂ ਤੁਹਾਡੀ ਮਦਦ ਨੂੰ ਮੰਗਦਾ ਹਾਂ, ਕਿਉਂਕਿ ਤੁਸੀਂ ਸਾਡੇ ਸਹਾਇਕ ਹੋ। ਅੱਜ ਪਵਿੱਤਰ ਆਤਮਾ ਜੀ, ਜੋ ਜੋ ਜਨ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਔਰ ਇਸ ਵਚਨ ਨੂੰ ਬੋਲ ਕੇ ਪ੍ਰਾਰਥਨਾ ਕਰਨੀ ਚਾਹੁੰਦੇ ਨੇ, ਅੱਜ ਪਵਿੱਤਰ ਆਤਮਾ ਜੀ, ਤੁਸੀਂ ਜਾਓ ਉਹਨਾਂ ਦੇ ਜੀਵਨ ਵਿੱਚ। ਪਵਿੱਤਰ ਆਤਮਾ ਜੀ, ਜਾਓ ਉਹਨਾਂ ਦੀਆਂ ਸੋਚਾਂ ਵਿੱਚ, ਅੱਜ ਜਾਓ ਉਹਨਾਂ ਦੇ ਸ਼ਬਦਾਂ ਦੇ ਵਿੱਚ। ਪਵਿੱਤਰ ਆਤਮਾ ਜੀ, ਅੱਜ ਇਸ ਵਚਨ ਦੇ ਦੁਆਰਾ ਤੁਹਾਡੇ ਲੋਕ ਪ੍ਰਾਰਥਨਾ ਕਰਨ। ਪਵਿੱਤਰ ਆਤਮਾ ਜੀ, ਮਦਦ ਕਰੋ ਪ੍ਰਾਰਥਨਾ ਕਰਨ ਵਿੱਚ, ਇਸ ਵਚਨ ਨੂੰ ਆਪਣੇ ਘਰ ਵਿੱਚ ਬੋਲਣ ਵਿੱਚ ਮਦਦ ਕਰੋ ਇੱਕ ਇੱਕ ਜਨ ਦੀ, ਜੋ ਪ੍ਰਾਰਥਨਾ ਕਰਨੀ ਚਾਹੁੰਦੇ ਨੇ ਇਸ ਵਚਨ ਦੇ ਦੁਆਰਾ। ਅੱਜ ਪਰਮੇਸ਼ਵਰ ਦਾ ਆਤਮਾ ਤੁਹਾਨੂੰ ਪ੍ਰਾਰਥਨਾ ਸਿਖਾ ਰਿਹਾ ਹੈ। ਪ੍ਰਭੂ ਯਿਸੂ ਤੁਹਾਨੂੰ ਪ੍ਰਾਰਥਨਾ ਸਿਖਾ ਰਹੇ ਨੇ, ਤੁਹਾਨੂੰ ਪ੍ਰਾਰਥਨਾ ਕਰਨੀ ਸਿਖਾ ਰਹੇ ਨੇ, ਪ੍ਰਾਰਥਨਾ ਕਰਨੀ ਸਿਖਾ ਰਹੇ ਨੇ। ਪ੍ਰਭੂ ਯਿਸੂ ਦੇ ਨਾਮ ਵਿੱਚ ਤੁਸੀਂ ਸਾਮਰਥ ਨਾਲ ਪ੍ਰਾਰਥਨਾ ਕਰਨ ਵਾਲੇ ਬਣ ਰਹੇ ਹੋ। ਅੱਜ ਤੁਹਾਡੇ ਸ਼ਬਦ, ਪਰਮੇਸ਼ਵਰ ਸ਼ਬਦਾਂ ਵਿੱਚ ਤਾਕਤ ਦੇ ਰਿਹਾ ਤੁਹਾਡੇ, ਔਰ ਸੱਚੀ ਅੱਜ ਤੁਸੀਂ ਬੋਲ ਰਹੇ ਹੋ ਤੇ ਪਰਮੇਸ਼ਰ ਹਰ ਹੰਝੂ ਤੁਹਾਡੇ ਜੀਵਨਾਂ ਚੋਂ ਪੂੰਝ ਰਿਹਾ ਹੈ। ਪ੍ਰਭੂ ਯਿਸੂ, ਤੁਹਾਡਾ ਪਵਿੱਤਰ ਆਤਮਾ ਇਸ ਵਚਨ ਵਿੱਚ ਛੁਪੇ ਹੋਏ ਗੁੱਝੇ ਭੇਦਾਂ ਨੂੰ ਇੱਕ ਇੱਕ ਤੇ ਪ੍ਰਗਟ ਕਰੇ ਔਰ ਤੁਹਾਡੇ ਲੋਕ ਦਲੇਰੀ ਨਾਲ ਪ੍ਰਭੂ ਇਸ ਵਚਨ ਦੇ ਦੁਆਰਾ ਆਪਣੇ ਘਰਾਂ 'ਚ ਪ੍ਰਾਰਥਨਾ ਕਰਨ ਵਾਲੇ ਬਣ ਜਾਣ ਔਰ ਖੁਦਾ ਬਾਪ, ਸੱਚੀ ਇਹ ਵਚਨ ਤੁਹਾਡੇ ਲੋਕਾਂ ਦੇ ਜੀਵਨ ਦੇ ਵਿੱਚ ਪੂਰਾ ਹੋਵੇ। ਤੁਸੀਂ ਕਹਾ, ਜੋ ਕੁਝ ਤੁਸੀਂ ਵਿਸ਼ਵਾਸ ਕਰਕੇ ਮੰਗੋਗੇ, ਉਹ ਤੁਹਾਡੇ ਜੀਵਨਾਂ 'ਚ ਹੋ ਜਾਵੇਗਾ, ਉਹ ਤੁਹਾਡੇ ਜੀਵਨਾਂ 'ਚ ਹੋ ਜਾਵੇਗਾ। ਅੱਜ ਅਸੀਂ ਮੰਗਦੇ ਹਾਂ ਪਰਮੇਸ਼ਵਰ ਕਿ ਇਹ ਵਚਨ ਸਾਡੇ ਜੀਵਨਾਂ 'ਚ ਪੂਰਾ ਹੋ ਜਾਵੇ ਮੇਰੇ ਪ੍ਰਭੂ, ਇਹ ਵਚਨ ਸਾਡੇ ਜੀਵਨਾਂ 'ਚ ਪੂਰਾ ਹੋ ਜਾਵੇ ਪ੍ਰਭੂ, ਇਹ ਵਚਨ ਸਾਡੀ ਜ਼ਿੰਦਗੀ 'ਚ, ਸਾਡੇ ਘਰਾਣੇ 'ਚ, ਸਾਡੇ ਬੱਚਿਆਂ 'ਚ ਅੱਜ ਪੂਰਾ ਹੋ ਜਾਵੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਪਰਮੇਸ਼ਵਰ, ਇੱਕ ਇੱਕ ਜਨ, ਖੁਦਾ ਬਾਪ, ਮੈਂ ਮੰਗਦਾ ਤੁਹਾਤੋਂ ਮੇਰੇ ਪ੍ਰਭੂ ਕਿ ਇੱਕ ਇੱਕ ਜਨ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਨ ਵਾਲਾ ਬਣ ਜਾਵੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਔਰ ਪਰਮੇਸ਼ਵਰ, ਮੈਂ ਮੰਗਦਾ ਤੁਹਾਤੋਂ ਕਿ ਤੁਸੀਂ ਅੱਜ ਇੱਕ ਇੱਕ ਦੇ ਘਰ ਵਿੱਚ ਜਾ ਕੇ ਖੁਦਾ ਬਾਪ ਖੁਦ ਉਹਨਾਂ ਦੇ ਹੰਝੂਆਂ ਨੂੰ ਸਾਫ਼ ਕਰ ਦਿਓ ਮੇਰੇ ਪਿਤਾ। ਮੇਰੇ ਪਰਮੇਸ਼ਵਰ, ਜਿੰਨਿਆਂ ਨੇ ਇਸ ਪ੍ਰਾਰਥਨਾ ਨੂੰ ਗ੍ਰਹਿਣ ਕੀਤਾ, ਇਸ ਵਚਨ ਨੂੰ ਆਪਣੇ ਜੀਵਨ ਵਿੱਚ ਲੈ ਲਿਆ ਔਰ ਖੁਦ ਪ੍ਰਾਰਥਨਾ ਕਰ ਰਹੇ ਨੇ, ਅੱਜ ਪ੍ਰਭੂ ਸੱਚਮੁੱਚ ਉਹਨਾਂ ਦੇ ਹੰਝੂ ਸਾਫ਼ ਕਰ ਦਿੱਤੇ ਨੇ ਤੁਸੀਂ ਮੇਰੇ ਪਿਤਾ, ਸਾਫ਼ ਕਰ ਦਿੱਤੇ ਨੇ ਪ੍ਰਭੂ। ਉਹ ਪ੍ਰਭੂ ਯਿਸੂ, ਤੁਹਾਡੇ ਵਚਨਾਂ ਵਿੱਚ ਤਾਕਤ ਹੈ ਮੇਰੇ ਪਿਤਾ। ਖੁਦਾ ਬਾਪ, ਤੁਹਾਡਾ ਪਵਿੱਤਰ ਆਤਮਾ ਜਾ ਰਿਹਾ ਜੇ ਇੱਕ ਦੇ ਘਰ ਵਿੱਚ ਪ੍ਰਭੂ, ਜਾ ਰਿਹਾ ਮੇਰੇ ਪਰਮੇਸ਼ਵਰ, ਤੁਹਾਡੀ ਸਾਮਰਥ ਜਾ ਰਹੀ ਹੈ ਮੇਰੇ ਪ੍ਰਭੂ। ਮੈਂ ਪ੍ਰਾਰਥਨਾ ਕਰਦਾ ਪ੍ਰਭੂ ਤੁਹਾਡੇ ਚਰਨਾਂ ਦੇ ਵਿੱਚ ਮੇਰੇ ਪਿਤਾ, ਅੱਜ ਮੇਰੇ ਪ੍ਰਭੂ ਇੱਕ ਇੱਕ ਦੇ ਘਰ ਵਿੱਚ ਜਾਓ ਮੇਰੇ ਪ੍ਰਭੂ, ਉਹ ਸਾਫ਼ ਕਰ ਦੋ ਪ੍ਰਭੂ ਹੰਝੂ ਮੇਰੇ ਪਿਤਾ, ਜੋ ਦਿਨ ਰਾਤ ਤੁਹਾਨੂੰ ਪੁਕਾਰ ਰਹੇ ਹਨ ਮੇਰੇ ਪ੍ਰਭੂ, ਜੋ ਆਪਣੇ ਜੀਵਨ ਵਿੱਚ ਵਚਨ ਦੁਆਰਾ ਪ੍ਰਾਰਥਨਾ ਕਰ ਰਹੇ ਨੇ ਮੇਰੇ ਪਰਮੇਸ਼ਵਰ, ਅੱਜ ਉਹਨਾਂ ਦੇ ਹੰਝੂ ਸਾਫ਼ ਕਰ ਦੋ ਮੇਰੇ ਪ੍ਰਭੂ।
ਓ ਪਰਮੇਸ਼ਵਰ, ਤੁਸੀਂ ਕਿਹਾ ਹੈ ਪ੍ਰਭੂ ਬਚਨ ਦੇ ਵਿੱਚ ਕਿ ਮੈਂ ਤੁਹਾਡੇ ਹਰ ਹੰਝੂ ਨੂੰ ਪੂੰਝ ਦੇਵਾਂਗਾ ਮੇਰੇ ਪ੍ਰਭੂ। ਮੇਰੇ ਪਿਤਾ, ਤੁਹਾਡੇ ਲੋਕਾਂ ਦੀਆਂ ਅੱਖਾਂ ਤੁਹਾਡੇ ਉੱਤੇ ਲੱਗੀਆਂ ਹੋਈਆਂ ਨੇ ਮੇਰੇ ਪਰਮੇਸ਼ਵਰ। ਅੱਜ ਪੂੰਝ ਦੋ ਪ੍ਰਭੂ ਉਹਨਾਂ ਦੇ ਹੰਝੂ ਮੇਰੇ ਪਿਤਾ। ਖੁਦਾ ਬਾਪ, ਅੱਜ ਉਹ ਮੌਤ ਤੁਹਾਡੇ ਘਰਾਂ ਚੋਂ, ਤੁਹਾਡੇ ਲੋਕਾਂ ਦੇ ਘਰਾਂ ਚੋਂ ਰਿਮੂਵ ਹੋ ਜਾਵੇ ਪ੍ਰਭੂ। ਉਹ ਦੁੱਖ, ਉਹ ਰੋਣਾ ਅੱਜ ਹਮੇਸ਼ਾ ਲਈ ਖਤਮ ਹੋ ਜਾਵੇ ਮੇਰੇ ਪ੍ਰਭੂ। ਮੇਰੇ ਪਰਮੇਸ਼ਵਰ, ਤੁਸੀਂ ਕਿਹਾ ਹੈ ਕਿ ਜੋ ਹੰਝੂਆਂ ਨਾਲ ਬੋਂਦੇ ਨੇ, ਉਹ ਜੈਕਾਰਿਆਂ ਨਾਲ ਵੱਢਦੇ ਨੇ ਮੇਰੇ ਪ੍ਰਭੂ। ਅੱਜ ਪ੍ਰਭੂ ਇਸ ਪ੍ਰਾਰਥਨਾ ਨੂੰ ਜੋ ਗ੍ਰਹਿਣ ਕਰ ਰਹੇ ਨੇ, ਜੋ ਇਸ ਵਚਨ ਨੂੰ ਬੋਲ ਰਹੇ ਨੇ ਮੇਰੇ ਪਿਤਾ, ਅੱਜ ਸੱਚੇ ਪ੍ਰਭੂ ਉਹ ਜੈਕਾਰਿਆਂ ਨਾਲ ਵੱਢ ਰਹੇ ਨੇ ਮੇਰੇ ਪ੍ਰਭੂ, ਵੱਢ ਰਹੇ ਨੇ ਜੈਕਾਰਿਆਂ ਨਾਲ ਮੇਰੇ ਪਰਮੇਸ਼ਵਰ। ਕਿਉਂਕਿ ਪ੍ਰਭੂ ਧਰਤੀ ਟਲ ਸਕਦੀ ਹੈ, ਅਸਮਾਨ ਟਲ ਸਕਦੇ ਨੇ, ਪਰ ਤੁਹਾਡਾ ਵਚਨ ਕਦੇ ਨਹੀਂ ਟਲਦਾ ਮੇਰੇ ਪ੍ਰਭੂ, ਜਿੰਨਾ ਚਿਰ ਉਹ ਧਰਤੀ ਤੇ ਕੰਮ ਪੂਰਾ ਨਾ ਕਰੇ। ਅੱਜ ਇਹ ਵਚਨ ਇੱਕ ਇੱਕ ਦੇ ਘਰ ਵਿੱਚ ਪੂਰਾ ਹੋਵੇ ਪ੍ਰਭੂ, ਇੱਕ ਇੱਕ ਦੇ ਜੀਵਨ ਵਿੱਚ ਪੂਰਾ ਹੋਵੇ ਮੇਰੇ ਪਰਮੇਸ਼ਵਰ। ਔਰ ਮੈਂ ਇਹੀ ਪ੍ਰਾਰਥਨਾ ਕਰਦਾ ਪ੍ਰਭੂ ਕਿ ਤੁਹਾਡੇ ਲੋਕ ਖੁਦ ਪ੍ਰਾਰਥਨਾ ਕਰਨ ਮੇਰੇ ਪਿਤਾ ਇਸ ਵਚਨ ਦੇ ਦੁਆਰਾ। ਔਰ ਸੱਚੀ ਮੇਰੇ ਪ੍ਰਭੂ, ਅੱਜ ਤੁਹਾਡੇ ਲੋਕ ਤੁਹਾਡੇ ਹੱਥਾਂ ਵਿੱਚ ਚੁੱਕੇ ਜਾਣ ਮੇਰੇ ਪਿਤਾ, ਉਹ ਕੁੱਦਣ ਮੇਰੇ ਪ੍ਰਭੂ, ਤੁਹਾਡੀ ਮਹਿਮਾ ਲਈ ਉਛਲਣ ਮੇਰੇ ਪਿਤਾ ਪਰਮੇਸ਼ਵਰ, ਕਿਉਂਕਿ ਅੱਜ ਤੁਸੀਂ ਹਰ ਇੱਕ ਦਾ ਹੰਝੂ ਸਾਫ਼ ਕਰ ਦਿੱਤਾ ਹੈ ਮੇਰੇ ਪ੍ਰਭੂ, ਸਾਫ਼ ਕਰ ਦਿੱਤਾ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਅੱਜ ਉਹ ਸਾਫ਼ ਹੋ ਚੁੱਕਿਆ ਇੱਕ ਇੱਕ ਦਾ ਹੰਝੂ ਮੇਰੇ ਪ੍ਰਭੂ, ਕਿਉਂਕਿ ਤੁਹਾਡੀ ਸਾਮਰਥ ਅੱਜ ਇੱਕ ਇੱਕ ਦੇ ਘਰ ਵਿੱਚ ਜਾ ਰਹੀ ਹੈ ਪ੍ਰਭੂ। ਪਵਿੱਤਰ ਆਤਮਾ ਜੀ, ਅੱਜ ਤੁਸੀਂ ਜਾ ਰਹੇ ਹੋ ਇੱਕ ਇੱਕ ਦੇ ਜੀਵਨ ਵਿੱਚ। ਯੈਸ ਖੁਦਾ ਬਾਪ, ਇੱਕ ਇੱਕ ਨੂੰ ਸ਼ਬਦ ਮਿਲ ਰਹੇ ਨੇ ਪ੍ਰਾਰਥਨਾ ਲਈ, ਔਰ ਅੱਜ ਤੁਹਾਡੇ ਲੋਕ ਵਚਨ ਦੇ ਦੁਆਰਾ ਪ੍ਰਾਰਥਨਾ ਕਰਨੀ ਸਿੱਖ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਉਹ ਸਾਰੀ ਮਹਿਮਾ ਖੁਦਾ ਬਾਪ ਮੈਂ ਤੁਹਾਡੇ ਨਾਮ ਨੂੰ ਦਿੰਦਾ। ਮੈਂ ਫੇਰ ਕਹਿੰਦਾ ਹਾਂ ਪ੍ਰਭੂ ਕਿ ਇਹ ਵਚਨ ਅੱਜ ਤੁਹਾਡੇ ਲੋਕਾਂ ਦੇ ਜੀਵਨ ਵਿੱਚ ਕੰਮ ਕਰੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਮੇਰੇ ਪਿਤਾ, ਔਰ ਸਾਰੀ ਮਹਿਮਾ ਪ੍ਰਭੂ ਤੁਹਾਡੇ ਨਾਮ ਨੂੰ ਮਿਲੇ। ਅੱਜ ਤੁਹਾਡੇ ਲੋਕ ਹੱਸਣ, ਆਨੰਦ ਹੋ ਜਾਣ, ਬਾਗ ਬਾਗ ਹੋ ਜਾਣ ਪ੍ਰਭੂ ਤੁਹਾਡੀ ਮਹਿਮਾ ਕਰਨ ਲਈ ਮੇਰੇ ਪਿਤਾ, ਕਿਉਂਕਿ ਅੱਜ ਤੁਸੀਂ ਹਰ ਹੰਝੂ ਪੂੰਝ ਦਿੱਤਾ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਇਹ ਮੈਂ ਸਾਰੀ ਪ੍ਰਾਰਥਨਾ ਮੰਗਦਾ ਹਾਂ। ਆਮੇਨ, ਆਮੇਨ, ਆਮੇਨ। ਹਾਲੇਲੂਇਆ।
Hallelujah, praise the Lord. God bless you ਸਾਰਿਆਂ ਨੂੰ। ਸੱਚੀ ਅੱਜ ਦੇ ਇਸ ਵਚਨ ਦੇ ਦੁਆਰਾ ਪਰਮੇਸ਼ਰ ਤੁਹਾਡੇ ਅੱਖਾਂ ਚੋਂ ਆਉਣ ਵਾਲੇ ਹਰ ਹੰਝੂ ਨੂੰ ਸਾਫ਼ ਕਰਨਗੇ, ਕਿਉਂਕਿ ਉਹਨਾਂ ਨੇ ਕਹਿ ਦਿੱਤਾ ਹੈ ਕਿ ਪੁਰਾਣਾ ਸਭ ਕੁਝ ਬੀਤ ਗਿਆ ਹੈ। ਅੱਜ ਤੁਸੀਂ ਖੁਦ ਇਸ ਵਚਨ ਦੇ ਦੁਆਰਾ ਆਪਣੇ ਘਰ ਵਿੱਚ ਪ੍ਰਾਰਥਨਾ ਕਰੋ, ਕਿਉਂਕਿ ਉਹਦੇ ਵਾਅਦੇ ਕਦੇ ਝੂਠੇ ਨਹੀਂ ਹੋ ਸਕਦੇ। ਉਹ ਅੱਜ, ਕੱਲ੍ਹ ਔਰ ਜੁਗੋ ਜੁਗ ਇੱਕੋ ਜਿਹਾ ਪਰਮੇਸ਼ਵਰ ਹੈ। ਪਰਮੇਸ਼ਵਰ ਨੂੰ ਅੱਜ ਦੱਸੋ ਕਿ ਪ੍ਰਭੂ, ਇਹ ਵਾਅਦਾ ਤੁਸੀਂ ਮੇਰੇ ਲਈ ਕੀਤਾ ਹੈ, ਮੇਰੇ ਬੱਚਿਆਂ ਲਈ ਕੀਤਾ ਹੈ। ਇਹ ਵਾਅਦਾ ਤੁਸੀਂ ਮੇਰੇ ਲਈ ਕੀਤਾ ਹੈ ਪ੍ਰਭੂ, ਕਿ ਮੈਂ ਤੇਰੀਆਂ ਅੱਖਾਂ ਚੋਂ ਹੰਝੂ ਪੂੰਝਾਂਗਾ। ਅੱਜ ਉਹ ਪੂੰਝੇਗਾ। ਅੱਜ ਸੱਚੀ ਜਦੋਂ ਤੁਸੀਂ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰੋਗੇ, ਉਹ ਤੁਹਾਡੀਆਂ ਅੱਖਾਂ ਚੋਂ ਹਰ ਹੰਝੂ ਪੂੰਝ ਦੇਵੇਗਾ ਔਰ ਤੁਸੀਂ ਜੈਕਾਰਿਆਂ ਨਾਲ ਵੱਢੋਗੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਉਹਦੀ ਮਹਾ ਸਮਰੱਥ ਤੁਹਾਡੇ ਜੀਵਨਾਂ 'ਚ ਕੰਮ ਕਰੇਗੀ ਔਰ ਪਰਮੇਸ਼ਵਰ ਦੇ ਵਚਨ ਸਦਾ ਤੁਹਾਨੂੰ ਨਵਾਂ ਬਲ ਦੇਣਗੇ, ਨਵੀਂ ਤਾਕਤ ਦੇਣਗੇ, ਨਵੇਂ ਛੁਟਕਾਰੇ ਦੇਣਗੇ। ਮੈਂ ਪ੍ਰਭੂ ਯਿਸੂ ਦੇ ਨਾਂ 'ਚ ਮੰਗਦਾ ਹਾਂ, ਆਮੇਨ, ਆਮੇਨ। ਗੋਡ ਬਲੈਸ you. ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਣ, ਬਰਕਤ ਦੇਣ। ਜੈ ਮਸੀਹ ਦੀ ਸਾਰਿਆਂ ਨੂੰ।